ਮੰਮੀ, ਆਹ ਸ਼ੋਲ ਲਿਆਂਦਾ ਮੈਂ ਸ਼ਹਿਰੋਂ ਤੁਹਾਡੇ ਵਾਸਤੇ।
ਪੁੱਤ, ਕਿੰਨੇ ਦਾ ਆਇਆ?
ਮੰਮੀ, ਪੂਰੇ ਬਾਰਾਂ ਸੌ ਦਾ ਆਇਆ ਵਾ, ਦੱਸੋ ਸੋਹਣਾ ਵਾ?
ਨਹੀਂ, ਬਾਰਾਂ ਸੌ ਦਾ ਸ਼ਾਲ ਲਿਆਂਦਾ ਤੂੰ? ਐਡਾ ਮਹਿੰਗਾ ਲਿਆਉਣ ਦੀ ਕੀ ਲੋੜ ਸੀ?
ਮੰਮੀ, ਤੁਸੀਂ ਮਹਿੰਗੇ ਸਸਤੇ ਦੀ ਗੱਲ ਛੱਡੋ, ਤੁਸੀਂ ਇਹ ਵੇਖੋ ਕਿ ਚੀਜ਼ ਕਿੰਨੀ ਵਧੀਆ ਵਾ, ਸੌ ਪੰਜਾਹ ਦੇ ਨਾਲ ਕਿਤੇ ਫਰਕ ਨਹੀਂ ਪੈਂਦਾ।
ਪੁੱਤ, ਗੱਲ ਤੇ ਤੇਰੀ ਠੀਕ ਆ, ਪਰ ਚੀਜ਼ ਤੇ ਵੇਖ ਕੇ ਪਤਾ ਲੱਗ ਜਾਂਦਾ ਵੀ ਚੀਜ਼ ਕਿੰਨੇ ਕੁ ਵਾਲੀ ਆ। ਭੈਣ ਜੀ, ਅੱਜ ਕੱਲ ਦੇ ਬੱਚਿਆਂ 'ਚ ਇਹੋ ਤੇ ਕਮੀ ਆ, ਜਿੰਨੇ ਦੁਕਾਨਦਾਰ ਪੈਸੇ ਮੰਗ ਲੈਂਦਾ ਵਾ ਓਨੇ ਹੀ ਦੇ ਕੇ ਆ ਜਾਂਦੇ ਆ, ਘੱਟ ਨਹੀਂ ਕਰਾਉਂਦੇ ਵੀ ਕਿਤੇ ਸਾਡੀ ਸ਼ਾਨ 'ਚ ਫਰਕ ਨਾ ਪੈ ਜੇ।
ਹੋਰ ਕੀ ਆ ਭੈਣ ਜੀ, ਇਹੋ ਹਾਲ ਮੁੰਡੇ ਦਾ ਵਾ ਤੇ ਇਹੋ ਹਾਲ ਹੀ ਇਹਦਾ ਵਾ। ਜਿਹੜੀ ਸੱਤ ਅੱਠ ਸੌ ਦੀ ਚੀਜ਼ ਆ, ਹਜ਼ਾਰ ਬਾਰਾਂ ਸੌ ਦੀ ਲੈ ਕੇ ਆਏ ਆ। ਜੇ ਮੈਂ ਨਾਲ ਜਾਂਦੀ ਤੇ ਇਹੋ ਹੀ ਅੱਠ ਸੌ ਦਾ ਲੈ ਕੇ ਆਉਣਾ ਸੀ।
ਕੋਈ ਗੱਲ ਨਹੀਂ ਮੰਮੀ ਜੀ, ਹੁਣ ਤੁਸੀਂ ਬਹੁਤੀਆਂ ਸੋਚਾਂ 'ਚ ਨਾ ਪਾਓ, ਹੁਣ ਆਪਾਂ ਲੈ ਆਏ ਆ। ਨਾਲੇ ਦੁਕਾਨਦਾਰ ਨੇ ਨਾ ਰੇਟ ਦੀ ਪੂਰੀ ਗਾਰੰਟੀ ਦਿੱਤੀ ਆ ਕਿ ਇਹ ਤੋਂ ਘੱਟ ਤੁਹਾਨੂੰ ਕਿਤੋਂ ਨਹੀਂ ਮਿਲਣਾ।
ਪੁੱਤ, ਅਗਲਿਆਂ ਨੇ ਤੇ ਇੰਨੀ ਗੱਲ ਕਹਿਣੀ ਹੁੰਦੀ ਆ, ਉਹਨਾਂ ਆਪਣਾ ਸਮਾਨ ਜੂ ਵੇਚਣਾ ਹੁੰਦਾ ਵਾ, ਪਰ ਚੀਜ਼ ਵੱਲ ਵੇਖ ਕੇ ਪਤਾ ਲੱਗ ਜਾਂਦਾ ਵੀ ਚੀਜ਼ ਕਿੰਨੇ ਕੁ ਵਾਲੀ ਆ।
ਆ ਕਿਰਨ, ਇੱਧਰ ਆਈ, ਗੱਲ ਸੁਣੀ ਮੇਰੀ।
ਹਾਂਜੀ ਨਾ ਭਾਈ। ਚਲੋ ਠੀਕ ਹੈ ਮੰਮੀ, ਮੈਂ ਨਵ ਦੀ ਗੱਲ ਸੁਣ ਕੇ ਆਵਾਂ।
ਠੀਕ ਹੈ ਪੁੱਤ।
ਵੇਖ ਲਓ ਭੈਣ ਜੀ, ਸ਼ਹਿਰਾਂ 'ਚ ਕਿੰਨੀ ਅੱਗ ਲੱਗੀ ਆ। ਇਹੋ ਸ਼ੋਲ ਆਪਾਂ ਰਾਸ਼ਨ ਕੋਲ ਲੈਂਦੇ, ਉਹਨਾਂ ਨੇ ਬਾਰਾਂ ਸੌ ਮੁੱਲ ਪਾ ਕੇ ਛੇ ਸੌ ਦਾ ਦੇ ਜਾਣਾ ਸੀ, ਨਾਲੇ ਚੀਜ਼ ਘਰੇ ਮਿਲ ਜਾਣੀ।
ਇਹੋ ਤਾਂ ਭੈਣ ਜੀ ਗੱਲ ਆ, ਅੱਜ ਕੱਲ ਦੇ ਜਵਾਕ ਸਾਡੀ ਕਿੱਥੇ ਮੰਨਦੇ ਆ। ਆਂਦੇ ਅਸੀਂ ਸ਼ਹਿਰੋਂ ਜਾ ਕੇ ਵੱਡੀਆਂ ਦੁਕਾਨਾਂ ਤੋਂ ਚੀਜ਼ ਲਿਆਉਣੀ ਆ। ਉੱਥੇ ਜਾ ਕੇ ਜਿੰਨੇ ਦੁਕਾਨਦਾਰ ਨੇ ਪੈਸੇ ਮੰਗੇ ਓਨੇ ਦੇ ਕੇ ਤੇ ਆਪਣੀ ਛਿੱਲ ਲਵਾ ਕੇ ਆ ਜਾਂਦੇ ਆ।
ਵੇਖੋ ਭੈਣ ਜੀ, ਤੁਹਾਡੇ ਨੂੰਹ ਪੁੱਤ ਨੂੰ ਚੀਜ਼ ਖਰੀਦਣ ਦਾ ਤਰੀਕਾ ਨਹੀਂ ਹੈਗਾ, ਨਾ ਕਿਸੇ ਦੀ ਸੁਣਦੇ ਆ, ਆਪਣੀਆਂ ਮਰਜ਼ੀਆਂ ਕਰਦੇ ਆ। ਤੁਸੀਂ ਇਸ ਤਰ੍ਹਾਂ ਕਰੋ, ਦੁਕਾਨ ਤੇ ਸ਼ੋਲ ਵਾਪਸ ਲੈ ਜਾਓ, ਉਹਨੂੰ ਕਹੋ ਕਿ ਸੱਤ ਸੌ ਦਾ ਦੇਣਾ ਤੇ ਠੀਕ ਆ, ਨਹੀਂ ਤੇ ਇਹਨੂੰ ਵਾਪਸ ਰੱਖ ਲੈ।
ਭੈਣ ਜੀ, ਗੱਲ ਤੇ ਤੁਹਾਡੇ ਵਾਲੀ ਸਹੀ ਆ, ਪਰ ਮੈਂ ਫੇਰ ਹੁਣ ਕਿੱਥੇ ਸ਼ਹਿਰਾਂ 'ਚ ਧੱਕੇ ਖਾਂਦੀ ਫਿਰਾਂਗੀ। ਜਵਾਕ ਲੈ ਆਏ ਆ ਤੇ ਹੁਣ ਰੱਖ ਲੈਨੇ ਆ।
ਭੈਣ ਜੀ, ਕਮਲੀ ਤੇ ਨਹੀਂ ਹੋ ਗਈ? ਪੰਜ ਸੌ ਦਾ ਫਰਕ ਆ, ਪੰਜਾਹਾਂ ਦਾ ਫਰਕ ਨਹੀਂ ਆ। ਪੰਜ ਸੌ 'ਚ ਕੀ ਕੁਝ ਨਹੀਂ ਆ ਜਾਂਦਾ। ਆਪਾਂ ਇਸ ਤਰ੍ਹਾਂ ਕਰਾਂਗੀਆਂ, ਕੱਲ੍ਹ ਨੂੰ ਦੋਨੇ ਜਾਣੀਆਂ ਸ਼ਹਿਰ ਜਾਵਾਂਗੀਆਂ, ਨਾਲੇ ਸ਼ੋਲ ਵਾਪਸ ਕਰ ਆਵਾਂਗੀਆਂ ਤੇ ਨਾਲੇ ਮੈਂ ਵੀ ਕੁਝ ਵੇਖ ਲਿਆਵਾਂਗੀ।
ਚੱਲ ਭੈਣ ਜੀ, ਵੇਖ ਲਾਂਗੇ, ਇਦਾਂ ਕਰ ਲਾਂਗੇ।
ਕਿੱਦਾਂ ਕਿਰਨ, ਮੰਮੀ ਨੂੰ ਆ ਗਿਆ ਸਮਾਨ ਪਸੰਦ ਕਿ ਜਾਂ ਕੋਈ ਚੀਜ਼ ਵਾਪਸ ਕਰਕੇ ਲਿਆਉਣੀ ਆ?
ਨਵ, ਸਮਾਨ ਤੇ ਮੰਮੀ ਨੂੰ ਪਸੰਦ ਆ ਗਿਆ ਵਾ, ਪਰ ਕਹਿੰਦੇ ਤੁਸੀਂ ਮਹਿੰਗਾ ਲੈ ਕੇ ਆਏ ਹੋ।
ਉਹ ਕਿਰਨ, ਤੂੰ ਛੱਡ ਇਸ ਗੱਲ ਨੂੰ, ਪੰਦਰਾਂ ਸਾਲ ਹੋ ਗਏ ਮੈਨੂੰ ਇਸ ਘਰ ਦੇ ਵਿੱਚ ਵਹਿੰਦਿਆਂ ਨੂੰ, ਠੀਕ ਆ? ਮੰਮੀ ਨੂੰ ਨਾ ਕੋਈ ਵੀ ਚੀਜ਼ ਪਸੰਦ ਨਹੀਂ ਆਉਂਦੀ। ਆਪਾਂ ਜਿਹੜੀ ਵੀ ਚੀਜ਼ ਲੈ ਕੇ ਆਉਂਦੇ ਆ ਨਾ, ਉਹ ਹਮੇਸ਼ਾ ਇਹੋ ਗੱਲ ਕਹਿੰਦੇ ਆ ਕਿ ਤੁਸੀਂ ਚੀਜ਼ ਮਹਿੰਗੀ ਲੈ ਕੇ ਆ ਗਏ ਜੇ।
ਤੇ ਹੋਰ ਕੀ ਨਵ, ਮੇਰੀ ਉੱਥੋਂ ਵਾਲੀ ਮੰਮੀ ਦਾ ਵੀ ਇਹੋ ਹਾਲ ਆ। ਆਪਾਂ ਜਿਹੜੀ ਵੀ ਚੀਜ਼ ਲੈ ਕੇ ਆਉਂਦੇ ਹਾਂ ਤੇ ਮੰਮੀ ਕਹਿੰਦੇ ਤੁਸੀਂ ਮਹਿੰਗੀ ਲੈ ਕੇ ਆਏ ਹੋ, ਤੇ ਇੱਥੋਂ ਵਾਲੀ ਮੰਮੀ ਦਾ ਵੀ ਇਹੋ ਹਾਲ ਆ।
ਚੱਲ ਛੱਡ ਇਹਨਾਂ ਗੱਲਾਂ ਨੂੰ, ਚੀਜ਼ ਕਿਰਨ ਵਧੀਆ ਹੋਣੀ ਚਾਹੀਦੀ ਆ, ਕੋਈ ਸੌ ਦੋ ਸੌ ਨਾਲ ਕੋਈ ਫਰਕ ਨਹੀਂ ਪਿਆ ਚੱਲਿਆ।
ਤੇ ਹੋਰ ਕੀ ਨਵ।
ਹਾਂ ਚੱਲ ਠੀਕ ਆ, ਜਾ ਤੂੰ ਕਰ ਲੈ ਜਾ ਕੇ ਆਪਣਾ ਕੰਮ ਧੰਦਾ ਤੇ ਮੈਂ ਮਾੜਾ ਜਿਹਾ ਕਣਕ ਵੱਲੋਂ ਫੇਰਾ ਮਾਰ ਕੇ।
ਚਲੋ ਠੀਕ ਆ।
ਚੰਗਾ।
ਵੇਖ ਲੈ ਭੈਣ ਜੀ, ਸ਼ਹਿਰ ਗਈਆਂ ਹਾਂ ਤੇ ਸੱਤ ਸੌ ਦਾ ਸ਼ੋਲ ਲੈ ਹੀ ਆਈਆਂ ਵਾ ਨਾ, ਐਵੇਂ ਜਾਣ ਦੀਆਂ ਮਾਰੀਆਂ ਆਲਸ ਕਰੀ ਜਾਣ ਡੀਆਂ ਹਾਂ।
ਹਾਂ ਭੈਣ, ਸਹੀ ਕਿਹਾ ਤੂੰ, ਪੰਜ ਸੌ ਬਚਾ ਹੀ ਲਿਆਈਆਂ ਵਾ।
ਹੁਣ ਇਸ ਤਰ੍ਹਾਂ ਕਰੋ, ਕਿਰਨ ਨੂੰ ਆਵਾਜ਼ ਮਾਰੋ ਤੇ ਦੱਸੋ ਉਹਨੂੰ ਕਿਸ ਤਰ੍ਹਾਂ ਚੀਜ਼ਾਂ ਖਰੀਦੀ ਦੀਆਂ ਵਾ।
ਮਾਰਨੀ ਆ ਭੈਣ ਆਵਾਜ਼ ਮੈਂ। ਕਿਰਨ, ਇੱਧਰ ਆ।
ਹਾਂਜੀ, ਆਈ ਮੰਮੀ ਜੀ। ਹਾਂਜੀ ਮੰਮੀ ਜੀ।
ਕਿਰਨ, ਮੈਂ ਤੇਰੀ ਚਾਚੀ ਨਾਲ ਸ਼ਹਿਰ ਜਾ ਕੇ ਨਾ ਸ਼ੌਲ ਵਟਾ ਲਿਆਈ ਆ। ਹੁਣ ਤੂੰ ਮੈਨੂੰ ਵੇਖ ਕੇ ਦੱਸ ਵੀ ਇਹ 'ਚ ਫਰਕ ਹੈ ਕੋਈ, ਨਾਲੇ ਇਹ ਕਿੰਨੇ ਦਾ ਹੋਏਗਾ ਭਲਾ?
ਮੰਮੀ, ਤੁਸੀਂ ਸ਼ੋਲ ਵਟਾ ਕੇ ਲਿਆਏ ਹੋ, ਤੁਹਾਨੂੰ ਪਤਾ ਹੋਣਾ ਵੀ ਇਹ ਕਿੰਨੇ ਦਾ, ਮੈਨੂੰ ਕੀ ਪਤਾ ਕਿੰਨੇ ਦਾ ਆਇਆ ਏ।
ਪੁੱਤ, ਆਹ ਸ਼ੋਲ ਸੱਤ ਸੌ ਦਾ ਆਇਆ ਵਾ ਤੇ ਜਿਹੜਾ ਸ਼ੋਲ ਤੂੰ ਲੈ ਕੇ ਆਈ ਸੀ, ਮੈਨੂੰ ਵੇਖ ਕੇ ਦੱਸ, ਇਹਦੇ ਵਿੱਚ ਤੇ ਉਹਦੇ ਵਿੱਚ ਕੋਈ ਫਰਕ ਹੈ ਹੀ?
ਵੇਖ ਪੁੱਤ, ਜੇ ਰੇਟ ਕਰਨਾ ਆ ਜੇ ਨਾ ਤੇ ਦੁਕਾਨਦਾਰ ਕਦੀ ਵੀ ਪੈਸੇ ਵੱਧ ਨਹੀਂ ਲਾ ਸਕਦਾ। ਮੈਨੂੰ ਤੇ ਲੱਗਦਾ ਜਿਹੜੀ ਦੁਕਾਨ ਏਡੀ ਵੱਡੀ ਤੇ ਤੁਸੀਂ ਗਏ ਸੀ ਨਾ, ਉਹਨੇ ਆਪਣੀ ਸਾਰੀ ਦੁਕਾਨ ਦਾ ਖਰਚਾ ਇਹ ਸ਼ੌਲ ਚੋਂ ਹੀ ਕੱਢ ਲੈਣਾ ਸੀ, ਜਿੰਨਾ ਮਹਿੰਗਾ ਉਹਨੇ ਤੁਹਾਨੂੰ ਸ਼ੌਲ ਦਿੱਤਾ ਏ।
ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਬ੍ਰਾਂਡ ਨਾਮ ਦੀ ਵੀ ਕੋਈ ਚੀਜ਼ ਹੁੰਦੀ ਆ। ਅਗਲੇ ਨੇ ਦੋ ਸਾਲ ਦੀ ਗਾਰੰਟੀ ਦਿੱਤੀ ਸੀ ਕਿ ਜੇ ਸ਼ਾਲ ਖਰਾਬ ਹੋ ਜਾਏਗਾ ਤੇ ਤੁਸੀਂ ਬੇਸ਼ੱਕ ਸ਼ਾਲ ਵਾਪਸ ਕਰ ਜਿਓ।
ਪੁੱਤ, ਇਹ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਵਾ। ਅਸੀਂ ਵੀ ਸਾਰੀ ਉਮਰ ਚੀਜ਼ਾਂ ਹੀ ਖਰੀਦੀਆਂ ਵਾ, ਸਾਨੂੰ ਤਾਂ ਕਿਸੇ ਨੇ ਗਰੰਟੀ ਨਹੀਂ ਸੀ ਦਿੱਤੀ। ਦੋ ਸੌ ਦੀ ਚੀਜ਼ ਹੁੰਦੀ ਆ, ਜਿਹੜੇ ਗਰੰਟੀ ਦੇ ਕੇ ਤੇ ਤੁਹਾਨੂੰ ਦੋ ਹਜ਼ਾਰ ਦੀ ਚੀਜ਼ ਦੇ ਦਿੰਦੇ ਆ।
ਕਿਰਨ, ਇਸ ਤਰ੍ਹਾਂ ਕਰੀ, ਅੱਗੇ ਤੋਂ ਤੂੰ ਸਾਡੇ ਨਾਲ ਚੱਲਿਆ ਕਰੀ, ਅਸੀਂ ਤੈਨੂੰ ਚੀਜ਼ਾਂ ਖਰੀਦਣੀਆਂ ਸਿਖਾ ਦਾਂਗੀਆਂ। ਨਾਲੇ ਅਸੀਂ ਕਿਹੜਾ ਇੱਥੇ ਬਹਿ ਰਹਿਣਾ ਵਾ, ਕੱਲ੍ਹ ਨੂੰ ਕਬੀਲਦਾਰੀਆਂ ਤੁਸੀਂ ਸਾਂਭਣੀਆਂ ਵਾ।
ਠੀਕ ਹੈ ਚਾਚੀ ਜੀ, ਚਲੋ ਮੈਂ ਆਈ ਅੰਦਰ ਸ਼ਾਲ ਰੱਖ ਕੇ।
ਠੀਕ ਹੈ ਪੁੱਤ। ਵੇਖਿਆ ਭੈਣ ਜੀ, ਸ਼ੋਲ ਵੇਖ ਕੇ ਕਿੰਨੀ ਕੱਚੀ ਜੀ ਹੋ ਗਈ ਸੀ। ਇਹਨੂੰ ਵੀ ਤੇ ਪਤਾ ਲੱਗੇ ਜੇ ਫਿਰ ਤੁਰ ਕੇ ਚੀਜ਼ ਲਈਏ ਤੇ ਘੱਟ ਰੇਟ ਤੇ ਵੀ ਮਿਲ ਜਾਂਦੀ ਆ।
ਸਹੀ ਕਿਹਾ ਭੈਣ ਜੀ ਤੂੰ। ਚੱਲ ਹੁਣ ਏਦਾਂ ਕਰੀਏ, ਮਾੜਾ ਜਿਹਾ ਸਰਪੰਚਾਂ ਦੇ ਘਰੋਂ ਹੋਈਏ, ਉਹਨਾਂ ਦੇ ਘਰ ਪੋਤਰਾ ਹੋਇਆ ਤੇ ਅਸੀਂ ਵਧਾਈ ਦੇਣ ਨਹੀਂ ਗਈਆਂ।
ਚਲੋ ਭੈਣ ਜੀ।
ਚੱਲ।
ਆਹ ਵੇਖ ਲਾ, ਮੈਂ ਹੁਣੇ ਰੋਟੀਆਂ ਲਾ ਕੇ ਗਈ ਹਾਂ ਤੇ ਰੋਟੀਆਂ ਠੰਡੀਆਂ ਵੀ ਹੋ ਗਈਆਂ। ਮੈਨੂੰ ਲੱਗਦਾ ਜਿੱਦਣ ਮੈਂ ਸ਼ਹਿਰ ਗਈ, ਮੈਨੂੰ ਰੋਟੀਆਂ ਰੱਖਣ ਵਾਸਤੇ ਡੱਬਾ ਵੀ ਨਵਾਂ ਲਿਆਉਣਾ ਪੈਣਾ ਵਾ।
ਕਿਰਨ, ਰੋਟੀ ਪੱਕ ਗਈ ਆ?
ਹਾਂਜੀ ਮੰਮੀ ਜੀ, ਪੱਕ ਗਈ ਹੈ।
ਏਦਾਂ ਕਰ ਫਿਰ, ਮੈਨੂੰ ਭੁੱਖ ਬੜੀ ਲੱਗੀ ਆ ਤੇ ਰੋਟੀ ਪਾ ਦੇ।
ਚਲੋ ਠੀਕ ਹੈ ਮੰਮੀ ਜੀ, ਪਾ ਦਿੰਨੀ ਹਾਂ।
ਤੇ ਨਾਲੇ ਮਸ਼ੀਨ 'ਚ ਨਾ ਲੀੜਿਆਂ ਨੂੰ ਗੇੜਾ ਆ ਗਿਆ ਵਾ ਤੇ ਉਹ ਵੀ ਕੱਢ ਕੇ ਤੇ ਕੋਠੇ ਤੇ ਸੁੱਕਣੇ ਪਾਵੀਂ।
ਚਲੋ ਠੀਕ ਹੈ, ਮੈਂ ਪਾਵਾਂਗੀ।
ਚੰਗਾ ਪੁੱਤ।
ਲੈਣੀ ਭੈਣੇ, ਮੈਂ ਤੇ ਵਿਹਲੀ ਹੋ ਕੇ ਮਸਾਂ ਹੀ ਆਈ ਆ, ਅੰਦਰ ਬੈਠਿਆਂ ਵੀ ਸਰੀਰ ਠਰ ਜਾਂਦਾ ਵਾ। ਮੈਂ ਕਿਹਾ ਬਾਹਰ ਜਾ ਕੇ ਧੁੱਪ ਸੇਕਣੀ ਆ ਘੜੀ।
ਹਾਂ ਭੈਣੇ, ਸਹੀ ਕਿਹਾ ਤੂੰ। ਜੇ ਠੰਡ ਜ਼ਿਆਦਾ ਹੋ ਜੇ ਤੇ ਉਹ ਨਹੀਂ ਜਰੀ ਜਾਂਦੀ, ਜੇ ਗਰਮੀ ਜ਼ਿਆਦਾ ਹੋ ਜੇ ਤੇ ਉਹ ਬਰਦਾਸ਼ਤ ਨਹੀਂ ਹੁੰਦੀ।
ਭੈਣੇ, ਗਰਮੀ ਨਾਲੋਂ ਤੇ ਸਿਆਲ ਵਧੀਆ ਵਾ, ਬੰਦਾ ਮੋਟੇ ਕੱਪੜੇ ਪਾ ਕੇ ਇੱਕ ਜਗ੍ਹਾ ਬੈਠਾ ਤੇ ਰਹਿੰਦਾ ਵਾ।
ਹਾਂ ਭੈਣੇ, ਇਹ ਵੀ ਗੱਲ ਸਹੀ ਆ ਤੇਰੇ ਵਾਲੀ।
ਆ ਲਓ ਮੰਮੀ ਜੀ ਰੋਟੀ।
ਲਿਆ ਪੁੱਤ।
ਪੁੱਤ, ਰੋਟੀਆਂ ਠੰਡੀਆਂ ਹੋ ਗਈਆਂ ਸੀ, ਮੈਨੂੰ ਲੱਗਦਾ ਤੂੰ ਦੁਬਾਰਾ ਗਰਮ ਕਰਕੇ ਲਿਆਈ ਆ।
ਮੰਮੀ ਜੀ, ਉਹ ਚਾਰ ਕੁ ਭਾਂਡੇ ਪਏ ਸੀ ਮਾਂਜਣ ਵਾਲੇ ਤੇ ਮੈਂ ਉਹ ਮਾਂਜਣ ਲੱਗ ਪਈ। ਬਾਅਦ ਚੋਂ ਮਸ਼ੀਨ 'ਚੋਂ ਕੱਪੜੇ ਕੱਢਣ ਵਾਲੇ ਸੀ ਤੇ ਮੈਂ ਉਹ ਕੱਢਣ ਲੱਗ ਪਈ ਤੇ ਟਾਈਮ ਲੱਗ ਗਿਆ, ਤੇ ਤਾਂ ਕਰਕੇ ਰੋਟੀਆਂ ਠੰਡੀਆਂ ਹੋ ਗਈਆਂ ਤੇ ਮੈਂ ਦੁਬਾਰਾ ਗਰਮ ਕਰਕੇ ਲਿਆਈ ਹਾਂ ਇਹਨਾਂ ਨੂੰ।
ਪੁੱਤ, ਇਹਦਾ ਮਤਲਬ ਆ ਵੀ ਰੋਟੀਆਂ ਰੱਖਣ ਵਾਲਾ ਡੱਬਾ ਜਿਹੜਾ ਪੁਰਾਣਾ ਹੋ ਗਿਆ, ਤਾਂ ਕਰਕੇ ਰੋਟੀਆਂ ਉਹ 'ਚ ਗਰਮ ਨਹੀਂ ਰਹਿੰਦੀਆਂ ਤੇ ਡੱਬਾ ਹੁਣ ਨਵਾਂ ਲਿਆਉਣਾ ਪੈਣਾ ਆ।
ਹਾਂਜੀ ਮੰਮੀ ਜੀ, ਡੱਬਾ ਤੇ ਹੁਣ ਨਵਾਂ ਹੀ ਲਿਆਉਣਾ ਪੈਣਾ ਵਾ।
ਪੁੱਤ, ਫਿਰ ਤੂੰ ਏਦਾਂ ਕਰੀਂ, ਕਿਸੇ ਦਿਨ ਨਵ ਨਾਲ ਸ਼ਹਿਰ ਚੱਲ ਜੀ ਤੇ ਨਵਾਂ ਡੱਬਾ ਲੈ ਆਵੀਂ ਤੇ ਫੋਨ ਕਰਕੇ ਮੈਨੂੰ ਪੁੱਛ ਲਈ ਕਿ ਮੰਮੀ, ਇੰਨੇ ਦਾ ਡੱਬਾ ਆਉਂਦਾ, ਮੈਂ ਲਿਆਵਾਂ ਕਿ ਨਾ ਲਿਆਵਾਂ।
ਮੰਮੀ, ਰੇਟ ਦਾ ਤਾਂ ਮੈਨੂੰ ਪਤਾ ਵਾ ਕਿ ਕਿੰਨੇ ਕੁ ਦਾ ਆਉਂਦਾ ਵਾ।
ਤੈਨੂੰ ਕਿੱਦਾਂ ਪਤਾ ਪੁੱਤ?
ਮੇਰੀ ਸਹੇਲੀ ਨੇ ਨਾ ਕੱਲ ਆਨਲਾਈਨ ਮੰਗਵਾਇਆ ਵਾ।
ਕਿੰਨੇ ਦਾ ਆਉਂਦਾ ਫਿਰ?
ਮੰਮੀ ਕਹਿੰਦੀ ਸੀ ਕਿ ਵਧੀਆ ਕੰਪਨੀ ਦਾ ਜਿਹੜਾ ਡੱਬਾ ਵਾ ਉਹ ਚੌਦਾਂ ਪੰਦਰਾਂ ਸੌ ਤੋਂ ਸਟਾਰਟ ਹੋ ਜਾਂਦਾ ਵਾ।
ਨਹੀਂ, ਪੰਦਰਾਂ ਸੌ ਦਾ ਡੱਬਾ ਇੰਨਾ ਮਹਿੰਗਾ? ਉਹਦੇ ਵਿੱਚ ਕਿਹੜਾ ਚਾਰ ਪੰਜ ਦਿਨ ਰੋਟੀਆਂ ਗਰਮ ਰਹਿ ਜਾਣੀਆਂ ਵਾ।
ਚਾਚੀ ਜੀ, ਉਹ ਕੰਪਨੀ ਦਾ ਡੱਬਾ ਵਾ ਤੇ ਦੋ ਸਾਲ ਦੀ ਉਹਦੀ ਗਰੰਟੀ ਵੀ ਮਿਲਦੀ ਆ।
ਨਹੀਂ, ਤੂੰ ਫੇਰ ਕੰਪਨੀਆਂ ਕੰਪਨੀਆਂ ਦੇ ਨਾਂ ਲੈਣ ਲੱਗ ਪਈ ਆ। ਚੀਜ਼ ਨਿੱਗਰ ਵੇਖੀ ਦੀ ਹੁੰਦੀ ਆ, ਕੰਪਨੀਆਂ ਨਹੀਂ ਵੇਖੀ ਦੀਆਂ ਹੁੰਦੀਆਂ। ਭੈਣ ਜੀ, ਆ ਜਿਹੜਾ ਰੋਟੀਆਂ ਰੱਖਣ ਵਾਲਾ ਡੱਬਾ ਨਾ, ਇਹਨੂੰ ਕਿੰਨੇ ਸਾਲ ਹੋ ਗਏ ਜਦੋਂ ਮੈਂ ਲੈ ਕੇ ਆਈ ਹਾਂ ਤੇ ਹੁਣ ਜਾ ਕੇ ਖਰਾਬ ਹੋਇਆ ਵਾ।
ਮੰਮੀ ਜਿਹਦੀ ਤੁਸੀਂ ਗੱਲ ਕਰਨ ਦੇ ਹੋ ਨਾ, ਉਹ ਲੋਕਲ ਆ ਡੱਬਾ, ਤੇ ਜਿਹੜਾ ਮੈਂ ਕਹਿਣ ਡਈ ਆ ਉਹ ਕੰਪਨੀ ਦਾ ਵਾ, ਤਾਂ ਕਰਕੇ ਮਹਿੰਗਾ ਵਾ।
ਕਿਰਨ, ਤੂੰ ਤੇ ਰਹਿਣ ਹੀ ਦੇ, ਤੂੰ ਤੇ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਨੂੰ ਹੱਥ ਪਾਉਣੀ ਆ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤੇ ਪਤਾ ਨਹੀਂ ਕੀ ਹੋ ਗਿਆ ਵਾ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਨੂੰ ਹੱਥ ਪਾਉਂਦੇ ਆ, ਸਸਤੀਆਂ ਨੂੰ ਤੇ ਪਾਉਂਦੇ ਨਹੀਂ ਆ। ਸਸਤੀਆਂ ਚੀਜ਼ਾਂ ਵੀ ਤੇ ਵਧੀਆ ਹੋ ਹੀ ਸਕਦੀਆਂ ਵਾ।
ਚਾਚੀ, ਗੱਲ ਮਹਿੰਗੇ ਸਸਤੇ ਦੀ ਨਹੀਂ ਆ, ਗੱਲ ਇਹ ਆ ਜੇ ਚੀਜ਼ ਲਿਆਉਣੀ ਆ ਤੇ ਇੱਕੋ ਵਾਰੀ ਵਧੀਆ ਲੈ ਕੇ ਆਏ।
ਕਿਰਨ, ਰਹਿਣ ਦੇ ਤੂੰ, ਮੈਂ ਜਿੱਦਣ ਸ਼ਹਿਰ ਜਾਵਾਂਗੀ ਨਾ, ਆਪੇ ਤੈਨੂੰ ਤਿੰਨ ਚਾਰ ਸੌ ਦਾ ਲਿਆ ਦਾਂਗੀ ਤੇ ਜਾ ਜਾ ਕੇ ਤੂੰ ਆਪਣਾ ਕੰਮ ਕਰ।
ਚਲੋ ਠੀਕ ਹੈ ਮੰਮੀ ਜੀ।
ਭੈਣੇ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਅੱਜ ਕੱਲ੍ਹ ਦੀਆਂ ਪੜ੍ਹੀਆਂ ਲਿਖੀਆਂ ਨੂੰਹਾਂ ਦਾ ਵੀ ਕੋਈ ਹਾਲ ਨਹੀਂ ਆ। ਸਾਨੂੰ ਤੇ ਕਮਲੀਆਂ ਸਮਝਦੀਆਂ ਵਾ, ਖੋਰੇ ਅਸੀਂ ਸਸਤੀ ਚੀਜ਼ ਲਿਆਵਾਂਗੀਆਂ ਤੇ ਮਾੜੀ ਲਿਆਵਾਂਗੀਆਂ।
ਚੱਲ ਛੱਡ ਭੈਣ ਇਹਨਾਂ ਗੱਲਾਂ ਨੂੰ, ਜਿੱਦਣ ਮੈਂ ਸ਼ਹਿਰ ਜਾਵਾਂਗੀ ਤੇ ਆਪੇ ਲੈ ਆਵਾਂਗੀ।
ਠੀਕ ਆ ਭੈਣੇ।
ਕਿਰਨ, ਮੇਰਾ ਸ਼ਾਲ ਕੋਠੇ ਤੇ ਸੁੱਕ ਗਿਆ ਹੋਣਾ ਈ, ਮੈਨੂੰ ਲਿਆ ਕੇ ਫੜਾਈ। ਮੈਂ ਚਾਚੀ ਤੇਰੀ ਦੇ ਨਾਲ ਪਿੰਡ ਜਾਣਾ ਕਿਸੇ ਦੇ ਘਰ।
ਹਾਂਜੀ ਮੰਮੀ ਜੀ, ਲਿਆਉਣੀ ਆ।
ਭੈਣ ਜੀ, ਤੁਸੀਂ ਤੇ ਮੈਨੂੰ ਕਿਹਾ ਸੀ ਮੈਂ ਤੈਨੂੰ ਤਿਆਰ ਮਿਲਾਂਗੀ, ਮੈਂ ਤਿਆਰ ਹੋ ਕੇ ਆ ਵੀ ਗਈ ਆ ਤੇ ਤੁਸੀਂ ਹਜੇ ਇਸ ਤਰ੍ਹਾਂ ਹੀ ਬੈਠੇ ਜੇ।
ਬਸ ਭੈਣ ਜੀ, ਮੈਂ ਵੀ ਤਿਆਰ ਹੀ ਆ। ਕਿਰਨ ਕੋਠੇ ਤੇ ਸ਼ਾਲ ਲੈਣ ਗਈ ਆ, ਉਹ ਲੈ ਕੇ ਆਉਂਦੀ ਆ ਤੇ ਫਿਰ ਚੱਲਦੇ ਆ।
ਠੀਕ ਆ ਭੈਣ ਜੀ।
ਆ ਲਓ ਮੰਮੀ ਜੀ ਸ਼ਾਲ।
ਲਿਆ। ਕਿਰਨ, ਇਹਨੂੰ ਕੀ ਹੋਇਆ ਵਾ? ਇਹਦਾ ਤੇ ਰੰਗ ਹੀ ਉੱਡ ਗਿਆ ਜੇ ਦੋ ਧੋ ਪਾਏ ਇਹਨੂੰ ਤੇ ਨਾਲੇ ਇਹ ਇਕੱਠਾ ਵੀ ਹੋ ਗਿਆ ਵਾ।
ਮੰਮੀ ਜੀ, ਮੈਨੂੰ ਨਹੀਂ ਪਤਾ ਕੀ ਹੋਇਆ ਇਹਨੂੰ, ਤੁਸੀਂ ਮੈਨੂੰ ਸ਼ਾਲ ਲਿਆਉਣ ਨੂੰ ਕਿਹਾ ਤੇ ਮੈਂ ਤੁਹਾਨੂੰ ਲਿਆਤਾ।
ਭੈਣ ਜੀ, ਦੁਕਾਨਦਾਰ ਤੇ ਬੜੀਆਂ ਤਸੱਲੀਆਂ ਦਿੰਦਾ ਸੀ ਵੀ ਇਹ ਖਰਾਬ ਨਹੀਂ ਹੋਊਗਾ, ਇਹ ਖਰਾਬ ਹੋ ਵੀ ਗਿਆ ਵਾ।
ਕੋਈ ਗੱਲ ਨਹੀਂ ਭੈਣ ਜੀ, ਜਿੱਦਣ ਸ਼ਹਿਰ ਜਾਵਾਂਗੇ ਨਾ ਤੇ ਅਸੀਂ ਦੁਕਾਨ ਵਾਲੇ ਨੂੰ ਵਿਖਾਲ ਕੇ ਆਵਾਂਗੇ ਵੀ ਇਹ ਖਰਾਬ ਕਿਉਂ ਹੋ ਗਿਆ ਵਾ।
ਠੀਕ ਆ ਭੈਣ ਜੀ।
ਮੰਮੀ ਜੀ, ਮੈਂ ਦੱਸਾਂ ਤੁਹਾਨੂੰ ਵੀ ਇਹ ਏਡੀ ਛੇਤੀ ਖਰਾਬ ਕਿਉਂ ਹੋ ਗਿਆ ਆ?
ਹਾਂ, ਦੱਸ ਪੁੱਤ।
ਮੰਮੀ ਜੀ, ਸ਼ੌਲ ਤੁਹਾਡਾ ਤਾਂ ਛੇਤੀ ਖਰਾਬ ਹੋ ਗਿਆ ਆ ਕਿਉਂਕਿ ਤੁਸੀਂ ਮਾੜਾ ਸ਼ੌਲ ਚੁੱਕ ਲਿਆ ਸੀ। ਇਹੋ ਥੋੜਾ ਜਿਹਾ ਤੁਸੀਂ ਮਹਿੰਗਾ ਸ਼ੌਲ ਲੈ ਕੇ ਆਉਂਦੇ ਤੇ ਤੁਹਾਨੂੰ ਕਿਸੇ ਵਧੀਆ ਕੰਪਨੀ ਦਾ ਸ਼ੌਲ ਮਿਲ ਜਾਣਾ ਸੀ ਤੇ ਉਹ ਖਰਾਬ ਵੀ ਨਹੀਂ ਸੀ ਹੋਣਾ। ਨਾਲੇ ਹੁਣ ਤੁਸੀਂ ਕਹਿਣ ਡੀਆਂ ਜੇ ਵੀ ਦੁਕਾਨ ਤੇ ਜਾ ਕੇ ਅਸੀਂ ਉਹਨੂੰ ਕਹਿਣਾ ਆ ਵੀ ਤੂੰ ਸਾਨੂੰ ਮਾੜਾ ਸ਼ੌਲ ਕਿਉਂ ਦੇਤਾ, ਏਡੀ ਛੇਤੀ ਖਰਾਬ ਹੋ ਗਿਆ ਆ। ਤੁਸੀਂ ਮੈਨੂੰ ਦੱਸੋ ਵੀ ਉਹਨੇ ਤੁਹਾਨੂੰ ਪਹਿਲਾਂ ਇਹ ਸ਼ੌਲ ਦੀ ਗਾਰੰਟੀ ਦਿੱਤੀ ਸੀ?
ਨਹੀਂ ਨਵ, ਉਹਨੇ ਸਾਨੂੰ ਗਰੰਟੀ ਤੇ ਨਹੀਂ ਦਿੱਤੀ, ਪਰ ਅਸੀਂ ਉਹਨੂੰ ਪੈਸੇ ਦਿੱਤੇ ਆ। ਸਾਡਾ ਹੱਕ ਬਣਦਾ ਉਹਨੂੰ ਜਾ ਕੇ ਪੁੱਛਣ ਦਾ ਵੀ ਏਡੀ ਛੇਤੀ ਖਰਾਬ ਕਿਉਂ ਹੋ ਗਿਆ ਵਾ।
ਵੇਖੋ ਚਾਚੀ ਜੀ, ਜਿਹੜਾ ਸ਼ੌਲ ਆਪਾਂ ਤੁਹਾਨੂੰ ਲਿਆ ਕੇ ਦਿੱਤਾ ਸੀ ਨਾ, ਉਹਦੀ ਉਹਨੇ ਦੋ ਸਾਲ ਦੀ ਗਾਰੰਟੀ ਦਿੱਤੀ ਸੀ ਤੇ ਉਹ ਤੁਹਾਨੂੰ ਮਹਿੰਗਾ ਲੱਗਾ ਤੇ ਉਹ ਵਾਪਸ ਕਰਕੇ ਤੇ ਤੁਸੀਂ ਹੋਰ ਕਿਸੇ ਦੁਕਾਨ ਤੋਂ ਉਹਦੇ ਸਸਤਾ ਸ਼ੌਲ ਚੱਕ ਲਿਆਈਆਂ ਤੇ ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਇਹ ਮਹੀਨੇ 'ਚ ਖਰਾਬ ਹੋ ਗਿਆ। ਤੇ ਤੁਸੀਂ ਉਦੋਂ ਕਹਿੰਦੇ ਸੀ ਨਾ ਵੀ ਮਹਿੰਗੇ ਸਸਤੇ 'ਚ ਕੀ ਫਰਕ ਹੁੰਦਾ ਆ, ਬਸ ਇਹੋ ਫਰਕ ਹੁੰਦਾ ਆ।
ਵੇ ਪੁੱਤ, ਤੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਸਸਤੀ ਚੀਜ਼ ਹੁੰਦੀ ਆ ਉਹ ਮਾੜੀ ਹੁੰਦੀ ਆ। ਕਿਰਨ ਨੂੰ ਪੁੱਛ, ਜਿਹੜਾ ਮੈਂ ਡੱਬਾ ਇਹਨੂੰ ਰੋਟੀਆਂ ਵਾਲਾ ਲਿਆ ਕੇ ਦਿੱਤਾ, ਇਹ ਪੰਦਰਾਂ ਸੌ ਦਾ ਆਂਦੀ ਸੀ ਤੇ ਮੈਂ ਇਹਨੂੰ ਚਾਰ ਸੌ ਦਾ ਲਿਆ ਕੇ ਦਿੱਤਾ, ਉਹ ਮਾੜਾ ਨਿਕਲਿਆ।
ਮੰਮੀ, ਉਹ ਡੱਬੇ ਦੀ ਵੀ ਗੱਲ ਸੁਣ ਲਓ, ਮੈਂ ਤੇ ਤੁਹਾਨੂੰ ਦੱਸਿਆ ਨਹੀਂ, ਉਹ ਵੀ ਡੱਬਾ ਵਧੀਆ ਨਹੀਂ ਨਿਕਲਿਆ। ਤੇ ਜਿਹੜਾ ਡੱਬਾ ਤੁਹਾਨੂੰ ਮੈਂ ਦੱਸਦੀ ਸੀ ਨਾ, ਉਹ ਡੱਬੇ ਦੀ ਦੋ ਸਾਲ ਦੀ ਗਾਰੰਟੀ ਦਿੰਦੇ ਸੀ। ਇਹੋ ਫਰਕ ਹੁੰਦਾ ਮਹਿੰਗੀਆਂ ਸਸਤੀਆਂ ਤੇ ਗਾਰੰਟੀ ਵਾਲੀਆਂ ਚੀਜ਼ਾਂ 'ਚ।
ਭੈਣੇ ਰਹਿਣ ਦੇ, ਇਹਨਾਂ ਨੂੰ ਹੁਣ ਮੌਕਾ ਮਿਲ ਗਿਆ ਬੋਲਣ ਦਾ, ਇਹਨਾਂ ਨੇ ਆਪਣੀਆਂ ਹੀ ਚਲਾਉਣੀਆਂ ਹੁਣ। ਇਹਨਾਂ ਨੂੰ ਕੀ ਲੱਗਦਾ ਅਸੀਂ ਚੰਗੀਆਂ ਚੀਜ਼ਾਂ ਨਹੀਂ ਖਰੀਦ ਸਕਦੀਆਂ?
ਵੇਖੋ ਚਾਚੀ ਜੀ, ਗੱਲ ਚੰਗੀ ਮਾੜੀ ਚੀਜ਼ ਦੀ ਨਹੀਂ ਹੁੰਦੀ, ਗੱਲ ਇਹ ਆ ਵੀ ਚੰਗੀ ਮਾੜੀ ਚੀਜ਼ ਦੇ ਵਿੱਚ ਤੁਸੀਂ ਫਰਕ ਕਰਨਾ ਸਿੱਖੋ। ਹੁਣ ਤੁਸੀਂ ਸ਼ੌਲ ਲੈ ਕੇ ਆਈਆਂ ਜੇ, ਦੋਵਾਂ ਮਹੀਨਿਆਂ ਦੇ ਵਿੱਚ ਤੁਹਾਡਾ ਸ਼ੌਲ ਖਰਾਬ ਹੋ ਗਿਆ, ਹੁਣ ਦੁਬਾਰਾ ਤੁਹਾਨੂੰ ਪੈਸੇ ਖਰਚਣੇ ਪੈਣੇ ਆ ਤੇ ਫੇਰ ਤੁਸੀਂ ਸ਼ੌਲ ਨਵਾਂ ਲੈ ਕੇ ਆਓਗੀਆਂ। ਉਹ ਗੱਲ ਕਿਰਨ ਨੇ ਕਹੀ ਆ ਵੀ ਟਿਫਨ ਵੀ ਖਰਾਬ ਆ, ਉਹ ਸਹੀ ਤਰੀਕੇ ਨਾਲ ਨਹੀਂ ਗਰਮ ਕਰਨ ਵਾਲਾ ਚੱਲਿਆ ਹੈਗਾ, ਉਹ ਫੇਰ ਉਹ ਕੰਮ ਕਰਨ ਲੱਗ ਪਿਆ। ਹੁਣ ਤੁਹਾਨੂੰ ਟਿਫਨ ਵੀ ਦੁਬਾਰਾ ਨਵਾਂ ਲਿਆਉਣਾ ਪੈਣਾ ਆ। ਤੇ ਉਹੋ ਹੀ ਜੇ ਕਿਰਨ ਤੁਹਾਨੂੰ ਵਧੀਆ ਗਰੰਟੀ ਵਾਲਾ ਟਿਫਨ ਲੈ ਕੇ ਦਿੰਦੀ ਸੀ, ਉਹਦੀ ਦੋ ਸਾਲ ਦੀ ਗਰੰਟੀ ਦਿੰਦੇ ਸੀ, ਤੇ ਜੇ ਦੋਵਾਂ ਸਾਲਾਂ ਦੇ ਵਿੱਚ ਕੋਈ ਵੀ ਗੱਲ ਹੋ ਜਾਂਦੀ ਤੇ ਆਪਾਂ ਉਹਨਾਂ ਨੂੰ ਕਹਿ ਤੇ ਸਕਦੇ ਹਾਂ ਨਾ ਜਾ ਕੇ ਵੀ ਤੂੰ ਦੋ ਸਾਲ ਦੀ ਗਰੰਟੀ ਦਿੱਤੀ ਤੇ ਟਿਫਨ ਖਰਾਬ ਹੋ ਗਿਆ ਤੁਹਾਡਾ, ਤੇ ਹੁਣ ਇਹਦੀ ਕੋਈ ਗਰੰਟੀ ਵੀ ਹੈ ਨਹੀਂ, ਤੇ ਫਿਰ ਕਿੱਦਾਂ ਜਾ ਕੇ ਵਾਪਸ ਕਰੋਗੀਆਂ? ਗੱਲ ਕਹਿਣ ਦਾ ਮਤਲਬ ਇਹ ਆ ਵੀ ਪੈਸੇ ਇੱਕੋ ਵਾਰ ਖਰਚਣੇ ਹੁੰਦੇ ਆ ਤੇ ਫਿਰ ਚੀਜ਼ ਦੋ ਚਾਰ ਰੁਪਈਆਂ ਵੱਲ ਨਹੀਂ ਵੇਖੀਦੀ ਹੁੰਦੀ, ਚੀਜ਼ ਵਧੀਆ ਲੈ ਕੇ ਆਈਦੀ ਹੁੰਦੀ ਆ ਤਾਂ ਕਿ ਬਾਰ-ਬਾਰ ਪੈਸੇ ਨਾ ਖਰਚਣੇ ਪੈਣ।
ਪੁੱਤ, ਗੱਲ ਤੇ ਤੇਰੀ ਠੀਕ ਆ, ਅਸੀਂ ਚੀਜ਼ ਸਸਤੀ ਵੇਖ ਕੇ ਲੈ ਆਉਂਦੇ ਆ, ਪਰ ਕਦੀ ਇਹ ਨਹੀਂ ਸੋਚਿਆ ਵੀ ਚੀਜ਼ ਕਿੰਨਾ ਕੁ ਚਿਰ ਚੱਲੂਗੀ।
ਮੰਮੀ, ਇਹੋ ਤੇ ਗੱਲ ਆ, ਅੱਜ ਕੱਲ੍ਹ ਮਾਰਕੀਟ ਵਿੱਚ ਅਸਲੀ ਨਾਲੋਂ ਨਕਲੀ ਚੀਜ਼ਾਂ ਜ਼ਿਆਦਾ ਵਿਕਦੀਆਂ ਵਾ ਤੇ ਗਾਹਕਾਂ ਨੂੰ ਇਸ ਚੀਜ਼ ਦੀ ਪਹਿਚਾਣ ਨਹੀਂ ਹੁੰਦੀ। ਤਾਂ ਕਰਕੇ ਜੇ ਚੀਜ਼ ਖਰੀਦਣੀ ਆ ਤਾਂ ਚਾਰ ਪੈਸੇ ਵੱਧ ਲਾ ਕੇ ਵਧੀਆ ਚੀਜ਼ ਖਰੀਦੋ, ਜਿਹਦੀ ਗਰੰਟੀ ਮਿਲੂਗੀ ਤੇ ਵਾਰ-ਵਾਰ ਪੈਸੇ ਨਾ ਖਰਚਣੇ ਪੈਣਗੇ।
ਹਾਂ ਪੁੱਤ, ਸਹੀ ਕਿਹਾ ਤੂੰ। ਸਸਤੀ ਚੀਜ਼ ਵੇਖ ਕੇ ਅਸੀਂ ਲੈ ਆਉਂਦੀਆਂ ਵਾਂ, ਝੱਟ ਉਹ ਖਰਾਬ ਹੋ ਜਾਂਦੀ ਆ, ਫਿਰ ਸਾਨੂੰ ਦੂਣੇ ਤੀਣੇ ਪੈਸੇ ਲਾ ਕੇ ਫਿਰ ਨਵੀਂ ਲਿਆਉਣੀ ਪੈਂਦੀ ਆ।
ਚਾਚੀ, ਗੱਲ ਚੰਗੀ ਮਾੜੀ ਚੀਜ਼ ਦੀ ਨਹੀਂ ਹੈਗੀ, ਕੰਪਨੀਆਂ ਸਾਰੀਆਂ ਵਧੀਆ ਚੀਜ਼ਾਂ ਬਣਾਉਂਦੀਆਂ ਆ। ਬਸ ਗੱਲ ਇਹ ਆ ਵੀ ਸਾਨੂੰ ਦੋ ਚਾਰ ਪੈਸੇ ਵੱਧ ਖਰਚ ਕੇ ਨਾ ਚੀਜ਼ ਵਧੀਆ ਲਿਆਉਣੀ ਚਾਹੀਦੀ ਹੈ ਜਿਹਦੀ ਸਾਨੂੰ ਕੰਪਨੀ ਗਰੰਟੀ ਦਿੰਦੀ ਆ।
ਚੱਲ ਕੋਈ ਗੱਲ ਨਹੀਂ ਪੁੱਤ, ਜੋ ਹੋਣਾ ਸੀ ਉਹ ਹੋ ਗਿਆ, ਅੱਗੇ ਤੋਂ ਇਸ ਘਰ ਵਿੱਚ ਵਧੀਆ ਚੀਜ਼ ਆਊਗੀ।
ਠੀਕ ਆ ਮੰਮੀ ਜੀ, ਤੇ ਮੈਂ ਨਾ ਮਾੜਾ ਜਿਹਾ ਬਾਜ਼ਾਰੋਂ ਹੋ ਕੇ ਆਇਆ, ਮੈਨੂੰ ਕੰਮ ਹੀ ਥੋੜਾ ਜਿਹਾ।
ਠੀਕ ਹੈ ਪੁੱਤ।
ਚੰਗਾ।
ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਜੋ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ ਵੀ ਵੇਖੋ, ਗੱਲ ਕੀ ਹੁੰਦੀ ਹੈ ਵੀ ਕਈ ਵਾਰ ਨਾ ਆਪਾਂ ਬਹੁਤ ਹੀ ਜ਼ਿਆਦਾ ਹੀ ਸਸਤੀ ਚੀਜ਼ ਚੁੱਕ ਲੈ ਆਉਂਦੇ ਆ, ਜਿਹੜੀ ਫਿਰ ਜ਼ਿਆਦਾ ਟਾਈਮ ਵੀ ਨਹੀਂ ਚੱਲਦੀ, ਉਹ ਮਹੀਨੇ ਕੁ ਬਾਅਦ ਚੀਜ਼ ਖਰਾਬ ਹੋ ਜਾਂਦੀ ਆ ਤੇ ਫਿਰ ਸਾਨੂੰ ਉਹ ਚੀਜ਼ ਲਿਆਉਣ ਵਾਸਤੇ ਦੁਬਾਰਾ ਪੈਸੇ ਖਰਚਣੇ ਪੈਂਦੇ ਆ। ਸੋ ਇਹਦੇ ਨਾਲੋਂ ਵਧੀਆ ਇਹੋ ਗੱਲ ਆ ਵੀ ਸੌ ਦੋ ਸੌ ਰੁਪਈਆ ਮਹਿੰਗਾ ਖਰਚ ਕੇ ਤੇ ਉਹ ਚੀਜ਼ ਇੱਕੋ ਵਾਰੀ ਵਧੀਆ ਲੈ ਕੇ ਆਓ, ਤਾਂ ਕਿ ਸਾਨੂੰ ਬਾਰ-ਬਾਰ ਪੈਸੇ ਖਰਚ ਕੇ ਉਹ ਚੀਜ਼ ਦੁਬਾਰਾ ਨਾ ਲਿਆਉਣੀ ਪਏ।
ਹਾਂਜੀ।
ਹੈ ਕਿ ਨਹੀਂ? ਸੋ ਇਸ ਗੱਲ ਵੱਲ ਜ਼ਰੂਰ ਧਿਆਨ ਦਿਆ ਕਰੋ ਵੀ ਇੱਕ ਵਾਰ ਤੇ ਚਲੋ ਆਪਾਂ ਸਸਤੀ ਚੀਜ਼ ਚੁੱਕ ਕੇ ਲੈ ਆਉਂਦੇ ਆ, ਪਰ ਫਾਇਦਾ ਕੀ ਹੈ ਜੇ ਉਹਦਾ ਉਹ ਛੇ ਸਾਲ ਮਹੀਨੇ ਸਾਡੇ ਘਰ ਆਣ ਕੇ ਚੱਲੀ ਨਾ। ਤੇ ਤਾਂ ਕਰਕੇ ਸੌ ਦੋ ਸੌ ਰੁਪਈਆ ਵੱਧ ਖਰੀਦ ਕੇ ਖਰਚ ਕੇ ਤੇ ਚੀਜ਼ ਗਰੰਟੀ ਵਾਲੀ ਲੈ ਕੇ ਆਇਆ ਕਰੋ, ਜਿਹੜੀ ਕਿ ਲਾਈਫ ਵੀ ਦੇਵੇ ਤੇ ਥੋੜਾ ਟਾਈਮ ਵਧੀਆ ਚੱਲ ਜੇ।
ਚਲ
ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਤੇ ਜੇਕਰ ਵੀਡੀਓ ਫੇਸਬੁੱਕ ਤੇ ਦੇਖ ਰਹੇ ਜੇ ਤੇ ਫੇਸਬੁੱਕ ਪੇਜ ਨੂੰ ਵੀ ਜ਼ਰੂਰ ਫੋਲੋ ਕਰਕੇ ਜਾਇਓ।
ਜ਼ਰੂਰ ਫੋਲੋ।
ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ।
ਲਾਸਟ ਤੱਕ ਵੀਡੀਓ ਵੇਖਣ ਵਾਸਤੇ
ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।